ਹਾਂਜੀ, ਪੰਜਾਬ ਸਰਕਾਰ ਹਸਪਤਾਲ ਦੇ ਵਿੱਚ ਪਈ ਆਖਰੀ ਸਾਹ ਗਿਣ ਰਹੀ ਆ ਤੇ ਕੇਜਰੀਵਾਲ ਜੀ ਨੇ ਜੋ ਸੁਪਨਾ ਦੇਖਿਆ ਸੀ, ਉਹ ਪੂਰਾ ਹੋਣ ਦੇ ਬਿਲਕੁਲ ਨਜ਼ਦੀਕ ਚੱਲ ਰਿਹਾ ਵਾ, ਕਿਉਂਕਿ ਕੇਜਰੀਵਾਲ ਨੂੰ ਦਿੱਲੀ ਦੇ ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇਣਾ ਵੀ ਇੱਕ ਤਰੀਕੇ ਦਾ ਚਾਲਬਾਜ਼ੀ ਹੈ। ਪੰਜਾਬ ਦਾ ਮੁੱਖ ਮੰਤਰੀ ਬਹੁਤ ਦੇਰ ਤੋਂ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਭਗਵੰਤ ਮਾਨ ਹਸਪਤਾਲ ਦੇ ਵਿੱਚ ਦਾਖਲ ਹੈ। ਪਾਠਕ ਜੀ ਕੱਲ੍ਹ ਗਏ ਸੀਗੇ ਉਹਨਾਂ ਦਾ ਅਸਤੀਫਾ ਲੈਣ ਲਈ, ਕੇਜਰੀਵਾਲ ਨਾਲ ਗੱਲ ਵੀ ਕਰਵਾਈ ਗਈ, ਲੇਕਿਨ ਲੱਗਦਾ ਹੈ ਕਿ ਪਟਾਕੇ ਪੈਣਗੇ, ਪੰਗੇ ਪੈਣਗੇ। ਆਪ ਸਰਕਾਰ ਜਾਂ ਤਾਂ ਟੁੱਟੂਗੀ ਜਾਂ ਫਿਰ ਪਾਰਟੀ ਟੁੱਟੂਗੀ, ਕਿਉਂਕਿ ਭਗਵੰਤ ਮਾਨ ਅਸਤੀਫਾ ਦੇਣ ਲਈ ਸੁਣਿਆ ਜਾਂਦਾ ਕਿ ਤਿਆਰ ਨਹੀਂ ਹੋਏ ਔਰ ਬਵਾਲ ਚੱਲ ਰਿਹਾ ਹੈ। ਇੱਕ ਤਾਂ ਗੱਲ ਪੱਕੀ ਆ ਕਿ ਅਸਤੀਫਾ ਦੇਣ ਨਾ ਦੇਣ, ਇਹਨਾਂ ਨੂੰ ਹਟਣਾ ਤਾਂ ਪੈਣਾ ਹੀ ਆ, ਚਾਹੇ ਕੇਜਰੀਵਾਲ ਦੇ ਹਟਾਏ ਹਟ ਜਾਣ ਤੇ ਚਾਹੇ ਬਾਕੀ ਆਪ ਵਾਲੇ ਹਟਾ ਦੇਣ, ਹਟਾ ਇਸ ਨੂੰ ਦੇਣਾ ਹੈ। ਇਹਦੀਆਂ ਕੀਤੀਆਂ ਇਸਦੇ ਅੱਗੇ ਆ ਰਹੀਆਂ ਤੇ ਆਉਣਗੀਆਂ ਵੀ ਇਸਦੇ ਬੁਰੀ ਤਰ੍ਹਾਂ ਨਾਲ। ਇਸ ਨੂੰ ਬਦਨਾਮ ਕਰਵਾਇਆ ਗਿਆ ਹਰ ਜਗ੍ਹਾ ਕੇਜਰੀਵਾਲ ਲਾਲਾ ਦੇ ਦੁਆਰਾ, ਉਲਟੇ ਸਿੱਧੇ ਕੰਮ ਕਰਾ ਕੇ, ਲੋਕਾਂ ਤੇ NSA ਲਗਵਾ ਕੇ ਔਰ ਬਹੁਤ ਕੁਝ ਕਰਵਾ ਕੇ, ਇਸ ਨੂੰ ਅੱਗੇ ਰੱਖ ਕੇ ਸਭ ਕੁਝ ਆਪ ਕੀਤਾ ਕੇਜਰੀਵਾਲ ਨੇ ਤੇ ਹੁਣ ਇਹ ਆਖਰੀ ਸਾਹਾਂ ਤੇ ਪੰਜਾਬ ਸਰਕਾਰ ਸਮਝ ਲਓ ਕਿ ਆਖਰੀ ਝੂਟੇ ਲੈ ਰਹੀ ਹੈ। ਭਗਵੰਤ ਮਾਨ ਬਿਮਾਰ ਹੋ ਕੇ ਜਾਂ ਲੋਕ ਇਹ ਵੀ ਕਹਿੰਦੇ ਆ ਕਿ ਨਸ਼ੇ ਦੇ ਕਾਰਨ ਇਸ ਹਾਲਤ ਵਿੱਚ ਪਹੁੰਚਾ, ਅਸੀਂ ਇਸ ਬਾਰੇ ਨਹੀਂ ਕਹਿ ਸਕਦੇ। ਹਸਪਤਾਲ ਦੇ ਵਿੱਚ ਦਾਖਲ ਹੈ ਔਰ ਕੇਜਰੀਵਾਲ ਨੂੰ ਕਹਿੰਦੇ ਆ ਕਿ ਸਿੱਧਾ ਹੋ ਗਿਆ।